ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਣੀ ਜਿਹੜੀ ਅੱਜ ਦੀ ਵੀਡੀਓ ਹੋਣ ਵਾਲੀ ਹੈ, ਉਹ ਇੱਕ ਅਲੱਗ ਤਰ੍ਹਾਂ ਦੀ ਵੀਡੀਓ ਆ, ਕਿਉਂਕਿ ਆਪਾਂ ਅੱਜ ਤੋਂ ਇੱਕ ਨਵੀਂ ਤਰ੍ਹਾਂ ਦੀ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ। ਆਪਾਂ ਇੱਕ ਮਹੀਨੇ ਦੇ ਪਿਛਲੇ ਸਾਰੇ ਕਮੈਂਟ ਚੱਕਿਆ ਕਰਾਂਗੇ ਤੇ ਉਹ ਕਮੈਂਟ ਦਾ ਆਪਾਂ ਨਾਲੇ ਰਿਪਲਾਈ ਕਰਿਆ ਕਰਾਂਗੇ, ਨਾਲੇ ਆਪਾਂ ਵੀਰਾਂ ਦੇ ਨਾਮ ਬੋਲਿਆ ਕਰਾਂਗੇ ਤੇ ਨਾਲੇ ਆਪਾਂ ਉਹਨਾਂ ਦੇ ਕਮੈਂਟ ਦਾ ਜਵਾਬ ਦੇਵਾਂਗੇ। ਤੇ ਅੱਜ ਦੀ ਆਪਣੀ ਜਿਹੜੀ ਪਹਿਲੀ ਵੀਡੀਓ ਆ, ਇਹਦੇ ਵੀ ਜਿਹੜੇ ਕਮੈਂਟ ਨੇ ਥੋੜ੍ਹੇ ਜਿਹੇ ਪੁਰਾਣੇ ਵੀ ਇੱਕ ਮਹੀਨੇ ਤੋਂ ਵੱਧ ਦੇ ਵੀ ਚੱਕੇ ਵੇ ਵੀ ਹੈਗੇ ਨੇ ਵਿੱਚ, ਤਾਂ ਕਰਕੇ ਆਪਾਂ ਤੁਹਾਨੂੰ ਪਤਾ ਵੀ ਆਪਣੀ ਸ਼ੁਰੂਆਤ ਆ, ਅੱਗੇ ਤੋਂ ਆਪਾਂ ਇੱਕ ਮਹੀਨੇ ਦੇ ਕਮੈਂਟ ਆਪਾਂ ਪਿਛਲੇ ਚੱਕਿਆ ਕਰਾਂਗੇ। ਜਿਹੜੇ ਸਭ ਤੋਂ ਪਹਿਲਾਂ ਆਪਾਂ ਨੇ ਕਮਿਊਨਿਟੀ ਪਾਈ ਸੀ, ਜਿਹਦੇ ਵਿੱਚ ਸਿੱਧੀ ਬਿਜਾਈ ਬਾਰੇ, ਇਹਦੇ ਵਿੱਚ ਮੋਹਨ ਢੀਂਡਸਾ ਵੀਰ 1174 ਨਾਮ ਤੇ ਆਈਡੀ ਹੈ, ਕਮੈਂਟ ਉੱਪਰ ਚੱਲ ਰਿਹਾ ਹੈ। ਇਹਨਾਂ ਵੀਰਾਂ ਨੇ ਆਪਣੀ ਕਮਿਊਨਿਟੀ ਥੱਲੇ ਕਮੈਂਟ ਕਰਿਆ ਤਾਂ ਕਹਿੰਦਾ ਵੀ ਅਸੀਂ 4 ਸਾਲ ਤੋਂ ਸਿੱਧੀ ਬਿਜਾਈ ਕਰਦੇ ਹਾਂ ਤੇ ਬਿਲਕੁਲ ਕਾਮਯਾਬ ਆ ਸਾਡੇ ਕੋਲ ਤਾਂ। ਹਾਂਜੀ ਵੀਰ ਜੀ, ਸਹੀ ਗੱਲ ਆ ਤੁਹਾਡੀ, ਬਿਲਕੁਲ ਕਾਮਯਾਬ ਆ ਸਿੱਧੀ ਬਿਜਾਈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਸਾਡੇ ਏਰੀਏ ਦੇ ਵਿੱਚ ਵੀ ਐਤਕੀ ਪਟਿਆਲੇ ਏਰੀਏ ਦੇ ਵਿੱਚ ਕਾਫੀ ਲੋਕਾਂ ਨੇ ਕਰੀ ਹੈ ਤੇ ਇੱਧਰ ਹਰਿਆਣੇ ਕੰਨੀ ਨੂੰ, ਬਰਨਾਲੇ ਕੰਨੀ ਨੂੰ ਜਾਂਦੇ ਹੋਏ ਵੀ ਬਹੁਤ ਬੰਦਿਆਂ ਨੇ ਸਿੱਧੀ ਬਿਜਾਈ ਕਰੀ ਹੈ ਤੇ ਬਹੁਤ ਵਧੀਆ ਖੜ੍ਹੀ ਹੈ। ਤੇ ਆਉਣ ਵਾਲੀ ਜਿਹੜੀ ਜੇਕਰ ਝੋਨਾ ਆਪਾਂ ਨੇ ਲਗਾਤਾਰ ਲਾਉਂਦੇ ਰਹਿਣਾ, ਰੱਖਣਾ ਹੈ, ਤਾਂ ਆਉਣ ਵਾਲੇ ਟਾਈਮ ਜਿਹੜੀ ਮੰਗ ਆ ਉਹ ਸਿੱਧੀ ਬਿਜਾਈ ਓ ਆ, ਕਿਉਂਕਿ ਸਿੱਧੀ ਬਿਜਾਈ ਆਪਣੀ ਧਰਤੀ ਦੇ ਥੱਲੜੇ ਪਾਣੀ ਨੂੰ ਬਚਾ ਸਕਦੀ ਹੈ। ਤੇ ਦੂਜਾ ਇਹਦੇ ਥੱਲੇ ਕਮੈਂਟ ਕਰਿਆ ਤਾ ਮੇਜਰ ਸਿੰਘ 5405 ਵੀਰ ਨੇ, ਕਹਿੰਦਾ ਵੀ ਸਾਡੇ ਗੂਹਲਾ ਚੀਕਾ ਏਰੀਆ ਵਿੱਚ ਵੀ ਸਿੱਧੀ ਬਿਜਾਈ ਬਹੁਤ ਹੋਈ ਹੈ ਇਸ ਵਾਰ। ਹਾਂਜੀ ਵੀਰ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਐਤਕੀ ਕਾਫੀ ਇਲਾਕਿਆਂ ਦੇ ਵਿੱਚ ਸਿੱਧੀ ਬਿਜਾਈ ਨੂੰ ਕਾਫੀ ਜ਼ਿਆਦਾ ਪਹਿਲ ਦਿੱਤੀ ਆ ਕਈ ਵੀਰਾਂ ਨੇ ਤੇ ਲਗਭਗ ਆਮ ਜਿਹੜੀ ਆਪਾਂ ਝੋਨਾ ਲਾਉਂਦੇ ਹਾਂ ਕੱਦੂ ਕਰਕੇ, ਉਹਦੇ ਨਾਲੋਂ ਲਗਭਗ 40% ਪਾਣੀ, ਹੋ ਸਕਦਾ ਮੈਂ ਥੋੜ੍ਹਾ ਜਿਹਾ ਘੱਟ ਕਹਿ ਰਿਹਾ ਹੋਵਾਂ, 40% ਤੋਂ ਵੱਧ ਪਾਣੀ ਵੀ ਸੇਵ ਇਹਦੇ ਨਾਲ ਸੇਵ ਹੁੰਦਾ ਏ। ਤੇ ਦੂਜਾ ਇਹਨੂੰ ਲਾਉਣ ਦੇ ਵਿੱਚ ਕੋਈ ਐਡੀ ਦਿੱਕਤ ਨਹੀਂ ਆਉਂਦੀ, ਕਿਉਂਕਿ ਇਸ ਨੂੰ ਤਾਂ ਆਪਣੇ ਜ਼ਮੀਨ ਤਿਆਰ ਕਰਕੇ ਆਪਣਾ ਬਿਜਾਈ ਕਰ ਦਿੰਦੇ ਆ, ਲੇਬਰ ਦੀ ਬਹੁਤ ਘੱਟ ਲੋੜ ਪੈਂਦੀ ਹੈ, ਕਿਉਂਕਿ ਆਪਾਂ ਨੂੰ ਗਾਰਾ ਨਹੀਂ ਲਾਉਣਾ ਪੈਂਦਾ। ਤੇ ਦੂਜਾ ਯੂਰੀਆ ਪਾਉਣ ਦੇ ਵਿੱਚ ਵੀ ਆਪਾਂ ਨੂੰ, ਜਾਂ ਕੋਈ ਰੇਹ ਸਪਰੇਅ ਕਰਨਾ ਉਹਦੇ ਵਿੱਚ ਵੀ ਆਪਾਂ ਨੂੰ ਆਸਾਨੀ ਰਹਿੰਦੀ ਹੈ। ਤੇ ਅਗਲਾ ਕਮੈਂਟ ਹੈਗਾ ਜੀ ਪਰਮਿੰਦਰ ਸਿੰਘ ਬਾਈ ਦਾ।
ਬਾਈ ਕਹਿੰਦਾ ਬਾਈ ਜੀ ਵੀਡੀਓ ਪਾਈ ਜੀ ਅੱਗ ਬਾਰੇ, ਉਹਦੇ ਥੱਲੇ ਵੀਰ ਨੇ ਕਮੈਂਟ ਕਰਿਆ, ਕਹਿੰਦਾ ਬਾਈ ਜੀ ਅੱਗ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਜ਼ਿਮੀਂਦਾਰਾਂ ਨੇ। ਤੇ ਸਹੀ ਗੱਲ ਹੈ ਵੀਰ ਜੀ, ਤੁਹਾਡੀ ਗੱਲ ਨਾਲ ਆਪਾਂ ਬਿਲਕੁਲ ਸਹਿਮਤ ਹਾਂ। ਤੇ ਕਮੈਂਟ ਬਾਈ ਜੀ ਦਾ ਉੱਪਰ ਚੱਲ ਰਿਹਾ। ਆਪਣੇ ਕਈ ਕਿਸਾਨ ਭਰਾਵਾਂ ਨੇ ਕੀ ਕਰਿਆ, ਤੁਹਾਨੂੰ ਪਤਾ ਵੀ ਇਸ ਲਈ ਐਤਕੀ ਜਿਹੜੀ ਕੁਦਰਤ ਨੇ ਆਪਣੇ ਜਿਹੜੇ ਤੁਹਾਨੂੰ ਪਤਾ ਹੈ ਵੀ ਐਤਕੀ ਲੋ ਚੱਲੀ ਹੈ, ਅੱਗ ਪਈ ਹੈ, ਗਰਮੀ 47 48 ਤੱਕ, ਕਈ ਇਲਾਕਿਆਂ ਦੇ ਵਿੱਚ 50 ਡਿਗਰੀ ਟੈਂਪਰੇਚਰ ਗਿਆ। ਤਾਂ ਕਰਕੇ ਨਾਲ ਦੀ ਨਾਲ ਕੁਦਰਤ ਨੇ ਆਪਾਂ ਨੂੰ ਉਹਦੀ ਸਜ਼ਾ ਵੀ ਦਿੱਤੀ ਹੈ, ਕਿਉਂਕਿ ਦੇਖ ਲਓ 15 ਤਰੀਕ ਨੂੰ ਲਾਈਟ ਛੱਡੀ ਤੇ ਜੀ 21 ਹੋ ਗਈ, ਕਾਫੀ ਟਾਈਮ ਹੋ ਗਿਆ, 6 ਦਿਨ ਹੋ ਗਏ, ਤੇ ਹਾਲੇ ਵੀ ਜਿਹੜੇ ਭਰਾਵਾਂ ਨੇ ਦੋ ਦੋ ਕਿੱਲੇ ਲਾ ਲਏ ਤਾਂ ਉਹਦੇ ਵਿੱਚ ਪਾਣੀ ਆਪਣਾ ਅੱਗੇ ਨਹੀਂ ਵਧ ਰਿਹਾ। ਅਸੀਂ ਇੱਧਰ ਨੂੰ ਗਏ ਤੇ ਆਪਣਾ ਬਰਨਾਲੇ ਵੱਲ ਨੂੰ ਵੀਡੀਓ ਬਣਾਉਣ, ਤੇ ਕਈ ਭਰਾਵਾਂ ਨੇ ਕੀ ਕਰਿਆ, ਆਪਣੇ ਜਿਹੜੇ ਭਰਾ ਨੇ ਉਹਨਾਂ ਨੇ ਖੇਤ ਵਿੱਚ ਸੇਕ ਕੇ ਚਲੇ ਜਾਂਦੇ ਨੇ। ਤੁਹਾਨੂੰ ਪਤਾ ਟਾਈਮ ਜਿਹੜੇ ਦਰਖਤਾਂ ਦੇ ਥੱਲੋਂ ਖੱਬਲ ਖੁੱਬਲ ਜਿਹੜੇ ਸੁੱਕੇ ਪਏ ਹੁੰਦੇ ਨੇ, ਪੱਤੇ ਪੁੱਤੇ ਕਾਫੀ, ਪੱਤਝੜ ਦਾ ਮੌਸਮ ਹੁੰਦਾ, ਝੜੇ ਪਏ ਹੁੰਦੇ ਨੇ, ਸੁੱਕੇ ਪਏ ਹੁੰਦੇ ਨੇ, ਤੇ ਇਹ ਦਰਖਤ ਲੋਕਾਂ ਨੇ ਬਹੁਤ ਮਚਾਤੇ ਜ਼ਿਮੀਂਦਾਰਾਂ ਨੇ। ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਆਪਾਂ ਪਹਿਲੀ ਗੱਲ ਤਾਂ ਇਹ ਹੈ ਵੀ ਕਣਕ ਦੇ ਕਰਚੇ ਨੂੰ ਅੱਗ ਲਾਉਣੀ ਨਹੀਂ ਚਾਹੀਦੀ ਹੈਗੀ, ਕਿਉਂਕਿ ਇਹ ਤਾਂ ਵੈਸੇ ਹੀ ਵਿੱਚ ਰਲ ਜਾਂਦੇ ਨੇ। ਅਸੀਂ ਲਗਭਗ ਪਿਛਲੇ 8-10 ਸਾਲ ਤੋਂ ਅੱਗ ਲਾਉਂਦੇ ਨਹੀਂ ਹੈਗੇ। ਜੇ ਲਾਉਣੀ ਵੀ ਹੈ, ਚਲੋ ਤੁਹਾਡਾ ਨਹੀਂ ਹੋ ਸਰਦਾ ਹੈਗਾ, ਤਾਂ ਆਲੇ ਦੁਆਲੇ ਤੁਸੀਂ ਆਪਣਾ ਰੋਟਾਵੇਟਰ ਦੇ ਜਾਂ ਹਲਾਂ ਦੇ ਜਾਂ ਹੈਰੋਂ ਦੇ ਗੇੜੇ ਦੋ ਤਿੰਨ ਲਾ ਕੇ ਵੀ ਲਾ ਸਕਦੇ ਹੋ। ਇਸ ਲਈ ਤੁਹਾਡੀ ਗੱਲ ਨਾਲ ਆਪਾਂ ਸਹਿਮਤ ਹਾਂ। ਐਤਕੀ ਅੱਗ ਨਾਲ ਕਾਫੀ ਜ਼ਿਆਦਾ ਜਿਹੜਾ ਦਰਖਤਾਂ ਦਾ ਨੁਕਸਾਨ ਹੋਇਆ ਤੇ ਉਹਦੇ ਨਾਲ ਜਿਹੜੇ ਪੰਛੀਆਂ ਦੇ ਘੋਂਸਲੇ ਨੇ, ਉਹ ਵੀ ਜਿਹਨਾਂ ਨੂੰ ਆਲ੍ਹਣੇ ਕਹਿੰਦੇ ਨੇ, ਉਹ ਵੀ ਜਲ ਜਾਂਦੇ ਨੇ, ਤੇ ਇਹ ਮਾੜੀ ਗੱਲ ਹੈ ਜ਼ਿਮੀਂਦਾਰਾਂ ਵਾਸਤੇ। ਤੇ ਅਗਲਾ ਕਮੈਂਟ ਕਰਿਆ ਜੀ ਸਿਮਰਨਜੀਤ ਸਿੰਘ ਬੜੈਚ, ਕਮੈਂਟ ਉੱਪਰ ਚੱਲ ਰਿਹਾ ਬਾਈ ਦਾ। ਬਾਈ ਕਹਿੰਦਾ 12,75,000 ਦਾ ਆਹ 4x4 John Deere 5405 ਜੋ ਲੈਣਾ ਕਿਸੇ ਨੇ ਇੱਥੋਂ, ਫਿਰ ਇਹ ਸਿਰਫ 60-70 ਹਜ਼ਾਰ ਹੋਰ ਖਰਚ ਕਰਕੇ 13,50,000 ਚ ਬ੍ਰੈਂਡ ਨਿਊ ਡਿਊਜ਼ ਫਾਰ 80 HP ਲਿਆ ਜਾਂਦਾ ਏ। ਵੀਰ ਜੀ, ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ। ਡਿਊਜ਼ ਫਾਰ 13.5 ਲੱਖ ਦਾ 80 HP ਜ਼ਰੂਰ ਆ ਜਾਊਗਾ, ਪਰ ਉਹਨੂੰ ਤੁਸੀਂ ਲੈ ਤਾਂ ਲਏਂਗੇ ਉਹ ਜਦ ਉਹਨੂੰ ਕੱਲ੍ਹ ਨੂੰ ਤੁਸੀਂ ਸੇਲ ਕਰਨਾ ਏ, ਤਾਂ ਉਹ ਤੁਹਾਡਾ ਜੇ ਤੁਸੀਂ 2 ਸਾਲ ਚਲਾ ਕੇ ਵੇਚਦੇ ਹੋ ਤਾਂ ਤੁਹਾਡਾ 8 ਲੱਖ ਦਾ ਵੀ ਨਹੀਂ ਵਿਕਣਾ ਹੈਗਾ। ਚਲੋ ਵਿਕਣੀ ਦਾ ਤਾਂ ਦੂਰ ਆ, ਕਿਉਂਕਿ ਉਹਨਾਂ ਦੇ ਜਿਹੜੇ ਆਪਣੇ ਇਹਦੀ ਵੈਸੇ ਹੀ ਮਾਰਕੀਟ ਨਹੀਂ ਹੈਗੀ। ਤੁਹਾਨੂੰ ਪਤਾ ਹੈ ਜਿਹੜੇ ਆਪਣੇ ਲੋਕਲ ਸਪੇਅਰ ਪਾਰਟ ਵਾਲੀ ਦੁਕਾਨਾਂ ਨੇ, ਇਹਨਾਂ ਤੋਂ ਟਰੈਕਟਰਾਂ ਦਾ ਸਮਾਨ ਵੀ ਆਪਾਂ ਨੂੰ ਘੱਟ ਮਿਲਦਾ, ਇਹ ਵੀ ਦਿੱਕਤ ਆਊਗੀ। ਬਾਕੀ ਕਮੈਂਟ ਕਰਨ ਲਈ ਧੰਨਵਾਦ ਜੀ ਤੁਹਾਡਾ। ਤੇ ਅਗਲਾ ਕਮੈਂਟ ਆ ਗਿਆ ਜੀ ਮਾਡਰਨ ਐਗਰੀਕਲਚਰ 3006। ਇਹ ਬਾਈ ਨੇ ਪੁੱਛਿਆ ਤਾਂ ਕਹਿੰਦਾ ਅਸੀਂ ਆਪਣੇ ਕਮਿਊਨਿਟੀ ਪਾਈ ਸੀ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿਹੜਾ ਪਾਣੀ ਆ ਉਹ 200 ਫੁੱਟ ਤੋਂ ਵੀ ਥੱਲੇ ਚਲਿਆ ਗਿਆ। ਤਾਂ ਬਾਈ ਨੇ ਕਿਹਾ, ਕਹਿੰਦਾ ਬਾਈ ਵੀ ਡਿਟੇਲ ਦੇ ਵਿੱਚ ਦੱਸੋ ਵੀ ਕਿਹੜਾ ਪਿੰਡ ਆ। ਵੀਰੇ ਪਿੰਡ ਹੈਗਾ ਸਾਡਾ ਇੱਧਰ ਦੇਵੀਗੜ੍ਹ ਏਰੀਏ ਦੇ ਵਿੱਚ, ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਕਸਬੀ। ਉੱਥੇ ਜਿਹੜਾ ਪਾਣੀ ਆ ਖੇਤਰ ਆ ਉਹ ਲਗਭਗ 200 ਫੁੱਟ ਤੇ ਆ। ਬਾਕੀ ਮੇਰੇ ਉੱਥੇ ਸਹੁਰੇ ਨੇ, ਇਸ ਲਈ ਆਪਾਂ ਜਾਣਦੇ ਆ। ਉੱਥੇ ਜਿਹੜੇ ਬੋਰ ਨੇ ਉਹ ਵੀ ਹੁਣ ਕਿਤੇ ਕਿਤੇ ਜਿਹੜੇ ਬਜਰੀ ਵਾਲੇ ਆਪਣੇ ਜਿਹੜੇ ਭੜੋਲੀਆਂ ਪਾ ਕੇ ਬੜੇ 10-10 ਲੱਖ ਰੁਪਇਆ ਖਰਚਾ ਆਉਂਦਾ ਏ, ਉਹ ਹੋਣ ਲੱਗ ਗਏ। ਬਾਕੀ ਆਪਾਂ ਤੁਹਾਡੇ ਨਾਲ ਉੱਥੇ ਜੇ ਕਦੇ ਗਏ ਤਾਂ ਡਿਟੇਲ ਦੇ ਵਿੱਚ ਵੀਡੀਓ ਸਾਂਝੀ ਕਰ ਦਾਂਗੇ। ਧੰਨਵਾਦ ਜੀ ਤੁਹਾਡਾ ਕਮੈਂਟ ਕਰਨ ਲਈ। ਤੇ ਅਗਲਾ ਕਮੈਂਟ ਆ ਗਿਆ ਜੀ ਕਿਰਨਪ੍ਰੀਤ ਸੰਧੂ 135, ਕਹਿੰਦਾ ਮੰਡੀਆਂ ਵਿੱਚ ਰੇਟ ਬਹੁਤ ਜ਼ਿਆਦਾ ਹੁੰਦਾ ਵੀਰ, 2000 ਮਾਡਲ 575 ਦੇ ਵੀ 2 ਲੱਖ ਤੋਂ ਉੱਤੇ ਮੰਗਦੇ ਆ, 2001 ਮਾਡਲ ਸਵਰਾਜ 2.5 ਲੱਖ ਤੋਂ ਘੱਟ ਨਹੀਂ। ਹਾਂਜੀ ਵੀਰੇ, ਗੱਲ ਤੁਹਾਡੀ ਸਹੀ ਹੈ, ਕਮੈਂਟ ਭਰਾ ਦਾ ਉੱਪਰ ਚੱਲ ਰਿਹਾ ਹੈ। ਵਾਕਈ ਮੰਡੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਆਪਾਂ ਤੁਹਾਨੂੰ ਪਤਾ ਤਲਵੰਡੀ ਸਾਬੋ, ਮੋਗਾ ਮੰਡੀ, ਬਰਨਾਲਾ ਮੰਡੀ ਜਾਂਦੇ ਰਹਿੰਦੇ ਆ, ਰੇਟ ਉੱਥੇ ਮਿਲਦਾ ਆਪਣਾ ਜ਼ਿਆਦਾ ਮੰਗਦੇ ਨੇ। ਪਰ ਮੰਡੀ ਦੇ ਵਿੱਚ ਕਈ ਵਾਰ ਇਹ ਹੁੰਦਾ ਵੀ ਉੱਪਰੋਂ ਟਰੈਕਟਰ ਜਾਇਜ਼ ਰੇਟ 'ਤੇ ਹੀ ਮਿਲ ਜਾਂਦਾ ਏ। ਜੇਕਰ ਆਪਾਂ ਰੇਟ ਕਰਨ ਦੇ ਵਿੱਚ ਆਪਣਾ ਕੋਈ ਐਕਸਪਰਟ ਬੰਦਾ ਲੈ ਜਾਂਦੇ ਆ ਤਾਂ ਵਧੀਆ ਟਰੈਕਟਰ ਵੀ ਜਾਇਜ਼ ਰੇਟ 'ਤੇ ਮਿਲ ਜਾਂਦਾ। ਪਰ ਤੁਹਾਡੀ ਗੱਲ ਬਿਲਕੁਲ ਸਹੀ ਆ, ਉੱਥੇ ਰੇਟ ਥੋੜ੍ਹਾ ਜ਼ਿਆਦਾ ਮੰਗਦੇ ਨੇ। ਅਗਲਾ ਕਮੈਂਟ ਆ ਗਿਆ ਜੀ ਗੁਰਦੱਤ 4275। ਬਾਈ ਜੀ ਨੇ ਆਪਾਂ ਨੂੰ ਕਿਹਾ, ਬਾਈ ਜੀ ਦਾ ਕਮੈਂਟ ਚੱਲ ਰਿਹਾ, ਕਹਿੰਦਾ ਹੇਮਕੁੰਟ ਸਾਹਿਬ ਦੀ ਯਾਤਰਾ ਹੋ ਜੂ ਨਾਲੇ ਵੀਡੀਓ ਬਣਾ ਨਹੀਂ, ਬਾਹਰਲੇ ਲੋਕ ਬਹੁਤ ਦੇਖਦੇ ਨੇ ਕਿਉਂਕਿ ਉਹਨਾਂ ਦਾ ਮਨ ਹੁੰਦਾ ਜਾਣ ਦਾ। ਬਿਲਕੁਲ ਤੁਹਾਡੀ ਸਹੀ ਗੱਲ ਹੈ ਵੀਰ ਜੀ। ਆਪਾਂ ਨੇ ਤੁਹਾਡਾ ਕਮੈਂਟ ਇਹ ਬਹੁਤ ਛੇਤੀ ਤੁਹਾਨੇ ਕਮੈਂਟ ਕਰਿਆ 2 ਵੀਕ ਪਹਿਲਾਂ, ਆਪਾਂ ਨੇ ਜਲਦੀ ਤੁਹਾਡੇ ਕਮੈਂਟ 'ਤੇ ਜਿਹੜਾ ਕਿ ਅਮਲ ਕਰ ਲਿਆ। ਤਾਂ ਆਪਾਂ ਨੇ ਪੂਰਾ ਪਲਾਨ ਵੀ ਬਣਾ ਲਿਆ ਜਾਣ ਦਾ। ਆਪਾਂ ਨੇ ਪਹਿਲਾਂ ਜਾਣ ਦਾ, ਕਿਉਂਕਿ ਤੁਹਾਨੂੰ ਪਤਾ ਹੈ ਐਤਕੀ ਆਪਣੇ ਪੰਜਾਬ ਦੇ ਵਿੱਚ ਜਿਹੜੀ ਲੋ ਆ, ਗਰਮੀ ਹੈ, ਉਹ ਬਾਹਲੀ ਜ਼ਿਆਦਾ ਹੋ ਗਈ। ਇਸ ਲਈ ਤੁਹਾਨੂੰ ਪਤਾ ਹੈ ਜਾਣਾ ਐਡੀ ਦੂਰ ਫਿਰ ਆਪਾਂ ਜਾਣਾ ਵੀ ਬੁਲਟ ਤੇ ਆ, ਇਸ ਲਈ ਆਪਣੇ ਠੀਕ ਨਹੀਂ ਸਮਝਿਆ। ਹੁਣ ਆਪਣੇ ਜੀਰੀਆਂ ਲੱਗ ਗਈਆਂ, ਮੌਸਮ ਥੋੜ੍ਹਾ ਸੈੱਟ ਹੋ ਜਾਊਗਾ, ਫਿਰ ਆਪਾਂ ਜਲਦੀ ਹੇਮਕੁੰਟ ਸਾਹਿਬ ਜਾਵਾਂਗੇ ਤੇ ਉੱਥੇ ਦੀ ਪੂਰੀ ਯਾਤਰਾ ਦੀ ਤੇ ਪੂਰਾ ਟੂਰ ਪਲਾਨ ਦਾ ਜੋ ਵੀ ਬਜਟ ਆ ਤੇ ਕਿੱਥੇ ਰਹਿਣਾ, ਕਿੱਥੇ ਕੀ ਕਰਨਾ ਹੈ, ਸਾਰਾ ਕੁਛ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਅਗਲਾ ਆ ਗਿਆ ਜੀ ਸ਼ਿਵ @ਸ਼ਿਵ2345, ਝੋਨਾ ਬੰਦ ਹੋਣਾ ਚਾਹੀਦਾ, ਕਿਸਾਨਾਂ ਨੂੰ ਇਸ ਦਾ ਬਦਲਾਅ ਮਿਲਣਾ ਚਾਹੀਦਾ। 100% ਨਾਲ ਜੀ ਤੁਹਾਡੀ ਗੱਲ ਨਾਲ ਆਪਾਂ ਸਹਿਮਤ ਹਾਂ, ਪਰ ਕਈ ਵਾਰ ਆਪਾਂ ਨੂੰ ਵਿੱਚ ਹੋ ਸਕਦਾ ਵੀ ਗਾਲਾਂ ਵੀ ਕੱਢਣ। ਝੋਨਾ ਦੇਖੋ ਬੰਦ ਤਾਂ ਹੋਣਾ ਚਾਹੀਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਜਾਂ ਕਿਸਾਨਾਂ ਨੂੰ ਸਿੱਧੀ ਬਿਜਾਈ ਕਰੀ ਜਾਣਾ ਚਾਹੀਦਾ। ਕਿਉਂਕਿ ਦੇਖੋ ਕਈ ਭਰਾ ਆਪਣਾ ਕਹਿੰਦੇ ਨੇ ਵੀ ਜੇਕਰ ਆਪਾਂ ਝੋਨਾ ਨਹੀਂ ਲਾਉਂਦੇ ਤਾਂ ਆਪਾਂ ਕਿਹੜੀਆਂ ਫਸਲਾਂ ਬੀਜੀਏ। ਦੇਖੋ ਜੀ, ਕਿਸਾਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਹੋ ਸਕਦਾ ਜਿਹੜੀਆਂ ਸਰਕਾਰਾਂ ਨੇ ਉਹ ਤਾਂ ਆਪਣੇ ਪੰਜਾਬ ਵੱਲ ਧਿਆਨ ਨਹੀਂ ਦੇਣਗੀਆਂ। ਜੇਕਰ ਆਪਾਂ ਝੋਨਾ ਬੰਦ ਨਹੀਂ ਕਰਾਂਗੇ ਤਾਂ ਵੈਸੇ ਹੀ ਪੰਜਾਬ ਨੇ 5-4 ਸਾਲ ਨੂੰ ਰੇਗਿਸਤਾਨ ਬਣ ਜਾਣਾ, ਉਹ ਪਾਣੀ ਖਤਮ ਹੋ ਜਾਣਾ। ਜਿਹੜੇ ਫਸਲ ਆਪਾਂ ਰੇਗਿਸਤਾਨ ਬਣਨ ਤੋਂ ਬਾਅਦ ਬੀਜਾਂਗੇ, ਉਹ ਫਸਲ ਆਪਾਂ ਅੱਜ ਵੀ ਬੀਜ ਸਕਦੇ ਹਾਂ, ਕਿਉਂਕਿ ਫਿਰ ਆਪਾਂ ਨੂੰ ਮਜਬੂਰਨ ਬੀਜਣੀਆਂ ਪੈਣੀਆਂ ਨੇ। ਪਰ ਗੱਲ ਇਹ ਹੋਊਗੀ ਵੀ ਉਸ ਤੱਕ ਆਪਾਂ ਆਪਣਾ ਜਿਹੜਾ ਸਭ ਤੋਂ ਕੀਮਤੀ ਜਿਹੜੀ ਚੀਜ਼ ਆ ਆਪਣਾ ਪਾਣੀ, ਕੁਦਰਤੀ ਸਰੋਤ, ਉਹ ਆਪਾਂ ਖੋਹ ਲਾਂਗੇ। ਪਰ ਤੁਹਾਨੂੰ ਪਤਾ ਵੀ ਕਹਿੰਦੇ ਨੇ ਫਿਰ ਪਛਤਾਏ ਕਿਆ ਹੁਆ ਜਬ ਚਿੜੀਆ ਚੁੱਗ ਗਈ ਖੇਤ। ਇਸ ਲਈ ਜੇਕਰ ਆਪਣੇ ਕਿਸਾਨ ਪਹਿਲਾਂ ਹੀ ਸੋਚ ਲੈਣ ਤਾਂ ਚੰਗੀ ਗੱਲ ਆ, ਪਰ ਜਿਹੜਾ ਸਰਕਾਰ ਆ ਉਹਨਾਂ ਨੂੰ ਵੀ ਕੋਈ ਹੋਰ ਫਸਲਾਂ 'ਤੇ MSP ਦੇ ਕੇ ਆਪਣੇ ਪੰਜਾਬ ਨੂੰ ਪਾਣੀ ਬਚਾਉਣ ਦੇ ਵਿੱਚ ਤੇ ਕਿਸਾਨਾਂ ਨੂੰ ਝੋਨੇ ਦਾ ਬਦਲਾਅ ਕਰਨ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ। ਤੇ ਅਗਲਾ ਕਮੈਂਟ ਆ ਗਿਆ ਜੀ ਗੁਰਪ੍ਰੀਤ ਰੰਧਾਵਾ, ਬਾਈ ਤੇਰੀਆਂ ਵੀਡੀਓ ਬਹੁਤ ਕੰਮ ਦੀਆਂ ਹੁੰਦੀਆਂ ਹਨ, ਪਰ ਯਾਰ ਹੌਲੀ ਬੋਲਿਆ ਕਰ, ਤੂੰ ਕਾਹਲੀ ਵਿੱਚ ਬੋਲਦਾ, ਕਦੇ ਕਦੇ ਸਮਝ ਨਹੀਂ ਆਉਂਦੀ, ਜਾਂ ਕੋਈ ਮਾਈਕ ਦੀ ਪ੍ਰੋਬਲਮ ਹੈ ਤਾਂ ਉਹ ਬਦਲ ਲੈ। ਹਾਂਜੀ ਵੀਰੇ, ਆਪਣੇ ਜਿਹੜੇ ਮਾਈਕ ਨੇ ਉਹ ਵੀ ਥੋੜ੍ਹੇ ਜਿਹੇ ਅਪਡੇਟ ਕਰਨ ਵਾਲੇ ਹੋਏ ਵੀ ਨੇ ਤੇ ਆਪਾਂ ਜਲਦੀ ਹੀ ਮਾਈਕ ਜਿਹੜੇ ਨੇ ਆਪਣੇ ਅਪਡੇਟ ਕਰ ਦਿਆਂਗੇ। ਤੇ ਆਪਾਂ ਮੈਂ ਮੰਨਦਾ ਵੀ ਹਾਂ, ਆਪਾਂ ਜ਼ਰੂਰ ਕਦੇ ਕਦੇ ਕਾਹਲੀ ਦੇ ਵਿੱਚ ਬੋਲ ਜਾਂਦੇ ਹਾਂ, ਤਾਂ ਆਪਾਂ ਤੁਹਾਡੀ ਗੱਲ 'ਤੇ ਧਿਆਨ ਦੇਵਾਂਗੇ ਤੇ ਆਪਾਂ ਹੌਲੀ ਬੋਲਿਆ ਕਰਾਂਗੇ। ਤੇ ਤੁਹਾਡਾ ਆਪਾਂ ਨੂੰ ਸੁਝਾਅ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜੇਕਰ ਕਈ ਮੇਰੇ ਭਰਾ ਆਪਾਂ ਨੂੰ ਦੱਸਣਗੇ ਵੀ ਇਹ ਪ੍ਰੋਬਲਮ ਆ ਤਾਂ ਆਪਾਂ ਉਹਨੂੰ ਸੈੱਟ ਕਰਾਂਗੇ, ਤੇ ਤਾਂ ਹੀ ਆਪਾਂ YouTube 'ਤੇ ਲੰਬੇ ਟਾਈਮ ਲਈ ਟਿਕਾਂਗੇ ਤੇ ਆਪਣੇ ਨਾਲ ਜਿਹੜੇ ਆਪਣੇ ਭਰਾ ਨੇ, ਤੁਹਾਡੇ ਵਰਗੇ ਮਿੱਤਰ ਪਿਆਰੇ ਜਿਹੜੇ ਆਪਣਾ ਕਮੈਂਟ ਕਰਦੇ ਨੇ ਤੇ ਆਪਣੀ ਵੀਡੀਓ ਦੇਖਦੇ ਨੇ, ਤਾਂ ਹੀ ਆਪਾਂ ਉਹਨਾਂ ਦੇ ਦਿਲਾਂ ਦੇ ਵਿੱਚ ਆਪਾਂ ਜਗ੍ਹਾ ਬਣਾ ਸਕਾਂਗੇ। ਕਮੈਂਟ ਕਰਨ ਲਈ ਤੁਹਾਡਾ ਤਹਿ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਚੱਲਦੇ ਆਪਾਂ ਅਗਲੇ ਕਮੈਂਟ ਵੱਲ। ਅਗਲਾ ਕਮੈਂਟ ਆ ਗਿਆ ਜੀ ਮਨਪ੍ਰੀਤ ਸਿੰਘ, DC 8RK। Patiala market ਵੈਸੇ ਬਦਨਾਮ ਆ, ਉਹ ਬਹੁਤ ਚੋਰ ਬਾਜ਼ਾਰ ਆ। ਨਹੀਂ ਵੀਰ ਜੀ, ਵੈਸੇ ਚਲੋ ਹੋ ਸਕਦਾ ਵੀ ਤੁਹਾਡੇ ਨਾਲ ਤੁਸੀਂ ਗਏ ਹੋਵੋ ਕਦੇ, ਹੋ ਸਕਦਾ ਕੁਛ ਇਹੋ ਜਿਹਾ ਵਾਪਰਿਆ ਹੋਵੇ, ਪਰ ਅਸੀਂ ਪਟਿਆਲੇ ਦੇ ਲਾਗੇ ਹੀ ਰਹਿੰਦੇ, ਸਾਡਾ ਤੋਂ ਮਾਰਕੀਟ ਜਿਹੜੀ 15-16 ਕਿਲੋਮੀਟਰ ਪੈ ਜਾਂਦੀ ਹੈ। ਉੱਥੇ ਵਿੱਚ ਬਹੁਤ ਚੰਗੇ ਭਰਾ ਵੀ ਨੇ, ਕਿਉਂਕਿ ਖਾਸ ਕਰਕੇ ਕੋਕੋ ਟਰੈਕਟਰਸ, ਜਿੱਥੇ ਤੁਸੀਂ ਆਪਣੇ ਚੈਨਲ 'ਤੇ ਲਗਾਤਾਰ ਉਹਨਾਂ ਦੀ ਵੀਡੀਓ ਦੇਖਦੇ ਰਹਿੰਦੇ ਹੋ, ਆਪਣਾ ਸੈਫੀ ਵੀਰ। ਬਿਲਕੁਲ ਜੈਨੂਅਨ ਕੰਮ ਆ ਭਰਾਵਾਂ ਦਾ। ਤੁਹਾਨੂੰ ਪੂਰੇ ਐਨ ਕੋਕੇ ਟਰੈਕਟਰ ਮਿਲਣਗੇ, ਐਨ ਗਾਰੰਟੀ ਵਾਰੰਟੀ ਵਾਲੇ, ਇੱਕ ਪੈਸੇ ਦੀ ਕਮੀ ਨਹੀਂ ਹੋਊਗੀ ਟਰੈਕਟਰ ਦੇ ਵਿੱਚ ਤੇ ਤੁਹਾਨੂੰ ਰੇਟ ਵੀ ਵਧੀਆ ਮਿਲਣਗੇ। ਵਿੱਚ ਬੰਦੇ ਹੈਗੇ ਨੇ, ਤਾਂ ਵਿੱਚ ਇਹੋ ਜਿਹੇ ਬੰਦੇ ਵੀ ਹੈਗੇ ਜਿਨ੍ਹਾਂ ਵਾਸਤੇ ਮਾਰਕੀਟ ਬਦਨਾਮ ਆ, ਮੈਂ ਤੁਹਾਡੀ ਗੱਲ ਮੰਨਦਾ। ਪਰ ਤੁਹਾਨੂੰ ਪਤਾ ਵੀ ਸਿੱਕੇ ਦੇ ਦੋਹੇ ਪਹਿਲੂ ਹੁੰਦੇ ਨੇ, ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ। ਇਸ ਲਈ ਜਿਹੜੀ ਪੂਰੀ ਮਾਰਕੀਟ ਆ, ਉਹਨੂੰ ਆਪਾਂ ਗਲਤ ਨਜ਼ਰਾਂ ਨਾਲ ਨਾ ਦੇਖੀਏ ਤਾਂ ਚੰਗੀ ਗੱਲ ਆ। ਬਾਕੀ ਚਲੋ ਕਈ ਬੰਦੇ ਹੁੰਦੇ ਨੇ ਜਿਹੜੇ ਆ ਕਰਕੇ ਆਪਣੀ ਮਾਰਕੀਟ ਆ ਬਦਨਾਮ ਹੋ ਜਾਂਦੀ ਹੈ। ਚੰਗੇ ਤੇ ਮਾੜੇ ਬੰਦੇ ਦੋਹੇ ਤਰ੍ਹਾਂ ਦੇ ਨੇ ਉੱਥੇ। ਤੇ ਅਗਲੇ ਕਮੈਂਟ ਵੱਲ ਆਪਾਂ ਚੱਲਦੇ ਹਾਂ ਜੀ। ਅਗਲਾ ਕਮੈਂਟ ਹੈਗਾ ਜੀ ਪਿੰਦੂ ਮੱਟ ਬਾਈ ਦਾ ਕਮੈਂਟ ਆ, ਐਟ the rate ਪਿੱਛੇ 405 ਪਾਇਆ ਵਾ, ਪੂਰਾ ਸਮਝ ਨਹੀਂ ਆ ਰਿਹਾ ਵੀ ਕੀ ਲਿਖਿਆ ਹੋਇਆ। ਵੀਰ ਨੇ ਕਮੈਂਟ ਕਰਿਆ, ਵੀਰ ਇੱਕ ਤਾਂ ਆਵਾਜ਼ ਸਹੀ ਨਹੀਂ ਆਉਂਦੀ ਤੇ ਉੱਤੋਂ ਤੁਸੀਂ ਕੈਮਰਾ ਜ਼ਿਆਦਾ ਹਿਲਾ ਰਹੇ ਹੋ। ਵੀਰੇ ਆਵਾਜ਼ ਤਾਂ ਚਲੋ ਆਪਾਂ ਮੰਨਦੇ ਹਾਂ ਵੀ ਆਵਾਜ਼ ਜਿਹੜੇ ਆਪਣੇ ਮਾਈਕ ਨੇ ਉਹ ਆਪਾਂ ਤੋਂ ਥੋੜ੍ਹੀ ਜਿਹੀ ਲੈਣ ਦੇ ਵਿੱਚ ਥੋੜ੍ਹੀ ਜਿਹੀ ਗਲਤ ਡਿਸੀਜਨ ਹੋ ਗਿਆ, ਪਰ ਆਪਾਂ ਜਲਦੀ ਮਾਈਕ ਅਪਡੇਟ ਕਰ ਦਾਂਗੇ। ਪਰ ਜਿਹੜੀ ਕੈਮਰਾ ਜਿਹੜੀ ਹਿਲਾਉਣ ਦੇ ਵਿੱਚ ਤੁਸੀਂ ਗੱਲ ਕਰਦੇ ਹੋ, ਤਾਂ ਉੱਥੇ ਗੱਲ ਇਹ ਹੁੰਦੀ ਆ ਵੀ ਜਿਹੜੇ ਆਪਾਂ ਵੀਡੀਓ ਬਣਾਉਂਦੇ ਆ, ਤੁਸੀਂ ਜੇ ਆਪਾਂ ਦੇਖਦੇ ਹੋ, ਤੁਹਾਨੂੰ ਪਤਾ ਹੀ ਆਪਾਂ ਜਿਹੜੀ ਇੱਕ ਵੀਡੀਓ ਦੇ ਵਿੱਚ ਜ਼ਿਆਦਾ ਟਰੈਕਟਰ ਆਪਾਂ ਦਿਖਾਉਂਦੇ ਆ, ਕਿਉਂਕਿ ਜਿਹੜੇ ਆਪਣੇ ਵੀਡੀਓ ਜਿਹੜੇ ਟਰੈਕਟਰਾਂ ਦੀ ਜਿਹੜੀ ਉਹ ਹੁੰਦੀ ਹੈ ਗਿਣਤੀ ਹੁੰਦੀ ਹੈ, ਕਾਫੀ ਜ਼ਿਆਦਾ ਹੁੰਦੀ ਹੈ। ਇਸ ਲਈ ਜਲਦੀ ਤੋਂ ਜਲਦੀ ਆਪਾਂ ਜਿਹੜੇ ਰੇਟ ਨੇ ਤੇ ਮਾਡਲ ਨੇ ਆਪਾਂ ਦੱਸਦੇ ਹਾਂ। ਤੇ ਇਸ ਲਈ ਜਿਹੜੇ ਆਪਣੇ ਕੈਮਰਾਮੈਨ ਨੇ ਤਾਂ ਉਹਨਾਂ ਨੂੰ ਵੀ ਫੋਨ ਤੋਂ ਜਲਦੀ ਜਲਦੀ ਘੱਟ ਟਾਈਮ ਦੇ ਵਿੱਚ ਟਰੈਕਟਰਾਂ ਦਾ ਸਾਰਾ ਕੁਝ ਦਿਖਾਉਣਾ ਹੁੰਦਾ ਏ। ਇਸ ਲਈ ਥੋੜ੍ਹਾ ਜਿਹਾ ਕੈਮਰਾ ਜ਼ਿਆਦਾ ਹਿੱਲਦਾ ਏ। ਬਾਕੀ ਚਲੋ ਅੱਗੇ ਤੋਂ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰਿਆ ਕਰਾਂਗੇ ਵੀ ਥੋੜ੍ਹਾ ਜਿਹਾ ਵੀਡੀਓ ਆਰਾਮ ਨਾਲ ਬਣਾਇਆ ਕਰੀਏ ਤੇ ਆਪਾਂ ਟਿਕਾ ਕੇ ਕੈਮਰਾ ਇੱਕ ਫੋਕਸ ਕਰਕੇ ਵੀਡੀਓ ਬਣਾਈਏ। ਤੇ ਚੱਲਦੇ ਜੀ ਆਪਾਂ ਅਗਲੇ ਕਮੈਂਟ ਵੱਲ। ਅਗਲਾ ਕਮੈਂਟ ਹੈਗਾ ਜੀ ਲਵਦੀਪ ਮਾਨ 1925। ਵੀਰ ਨੇ ਕਮੈਂਟ ਕਰਿਆ ਤਾ ਆਪਣੀ ਜੌਂਡੀਅਰ ਵਾਲੀ ਤੇ, ਜਿਹੜਾ ਆਪਣਾ ਰਿਵਰਸੀਬਲ ਫੈਨ ਵਾਲਾ ਜਿਹੜਾ ਟਰੈਕਟਰ ਆਇਆ, ਉਹਦਾ ਕਮੈਂਟ ਕਰਿਆ ਤਾ ਵੀਰ ਨੇ, ਕਹਿੰਦਾ ਬਾਈ ਜੀ ਪ੍ਰਾਈਸ ਕੀ ਆ ਪਾਵਰ ਦਾ ਰਿਵਰਸਲ the on road. ਇਹ ਵੀਰੇ ਪ੍ਰਾਈਸ ਦੇ ਵਿੱਚ ਕੋਈ ਬਾਹਲਾ ਬੜਾ ਅੰਤਰ ਨਹੀਂ ਹੈਗਾ। ਜਿਹੜਾ ਆਪਣਾ ਇਹ ਪੱਖਾ ਆਪਣਾ ਘੁੰਮਦਾ ਏ ਆਪਣਾ ਉੱਥੋਂ ਉੱਪਰੋਂ, ਉਹਦੇ ਫਰ ਪਿੱਛੇ ਨੂੰ ਘੁੰਮ ਜਾਂਦੇ ਨੇ, ਤਾਂ ਕਿ ਜਿਹੜਾ ਉਹ ਜਾਲੀ 'ਤੇ ਆਪਣਾ ਜਿਹੜਾ ਗਰਦਾ ਫਰਦਾ ਲੱਗਿਆ ਉਹਦਾ ਨਿਕਲ ਜਾਂਦਾ ਏ। ਤਾਂ ਉਹਦੇ ਵਿੱਚ 50,000 ਰੁਪਏ ਦਾ ਡਿਫਰੈਂਟ ਆ ਦੂਸਰੇ ਨਾਲੋਂ, ਹੋਰ ਬਾਕੀ ਕੋਈ ਬਾਹਲਾ ਬੜਾ ਅੰਤਰ ਨਹੀਂ ਹੈਗਾ, 50,000 ਰੁਪਏ ਦਾ ਫਰਕ ਆ। ਤੇ ਅਗਲਾ ਕਮੈਂਟ ਆ ਗਿਆ ਜੀ ਹਰਜਸ ਸਿੰਘ 3172, ਮੇਰਾ ਨਾਮ ਲਖਵੀਰ ਸਿੰਘ ਆ, ਬਹੁਤ ਵਧੀਆ ਵੀਡੀਓ ਹੁੰਦੀਆਂ ਨੇ ਤੇਰੀਆਂ ਬਾਈ, ਮੈਂ ਤੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ। ਸਭ ਤੋਂ ਪਹਿਲਾਂ ਵੀਰੇ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਇੰਨਾ ਪਿਆਰ ਦੇਣ ਲਈ। ਤੁਹਾਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਉਹਦੇ ਲਈ ਵੀ ਤੁਹਾਡਾ ਬਹੁਤ ਧੰਨਵਾਦ। ਬਸ ਇੱਕਣੇ ਪਿਆਰ ਦਿੰਦੇ ਰਹੋ, ਕਮੈਂਟ ਕਰਦੇ ਰਹੋ, ਵੀਡੀਓ ਲਾਈਕ ਕਰਦੇ ਰਹੋ। ਤੇ ਆਪਾਂ ਜੇ ਥੋੜ੍ਹਾ ਇੱਕਣੇ ਪਿਆਰ ਬਣਿਆ ਰਿਹਾ, ਆਪਾਂ ਜਲਦੀ ਤੋਂ ਜਲਦੀ ਆਲ ਪੰਜਾਬ ਤੇ ਉਹ ਤੋਂ ਬਾਅਦ ਆਪਣੇ ਪੂਰੇ ਭਾਰਤ ਤੱਕ ਆਪਾਂ ਆਪਣੇ ਚੈਨਲ 'ਤੇ ਵੀਡੀਓ ਲੈ ਕੇ ਆਇਆ ਕਰਾਂਗੇ। ਇੱਕਣੇ ਆਪਣਾ ਪਿਆਰ ਬਣਾਈ ਰੱਖੋ ਜੀ ਆਪਣੇ ਨਾਲ। ਤੇ ਅਗਲਾ ਕਮੈਂਟ 'ਤੇ ਆਪਾਂ ਚੱਲਦੇ ਹਾਂ ਜੀ, ਅਰਜਨ ਜੈਸਵਾਰ 3155, 90 HP ਵਾਲਾ ਅਵੇਲੇਬਲ ਹੈ ਕੋਈ ਟਰੈਕਟਰ? ਵੀਰ ਜੀ, ਤੁਹਾਡੇ ਲਈ ਗੋਲਡਨ ਟਾਈਮ ਆ, ਜੇ ਤੁਹਾਨੂੰ 90 HP ਦਾ ਟਰੈਕਟਰ ਲੈਣਾ ਹੈ, ਕਿਉਂਕਿ ਆਪਣੇ ਸੈਫੀ ਵੀਰੇ ਕੋਲ ਉਹਦਾ ਜਿਹੜਾ ਨੰਬਰ ਆ ਡਿਸਕ੍ਰਿਪਸ਼ਨ ਦੇ ਵਿੱਚ ਚੱਲ ਰਿਹਾ ਹੈ। 40 ਟਰੈਕਟਰ ਆਏ ਹੋਏ ਨੇ, ਜਿਹਦੇ ਵਿੱਚ 90 ਤੋਂ 75 HP ਦੇ ਟਰੈਕਟਰ, 0 ਮੀਟਰ ਵਾਲੇ ਤੇ ਚੱਲੇ ਹੋਏ ਟਰੈਕਟਰ ਦੋਹੇ ਤਰ੍ਹਾਂ ਦੇ ਖੜ੍ਹੇ ਨੇ। 90 10 ਹੌਲੈਂਡ ਵੀ ਖੜ੍ਹੇ ਨੇ ਉੱਥੇ, ਤੁਸੀਂ ਜਾ ਕੇ ਆਪਣਾ ਲੈ ਸਕਦੇ ਹੋ। ਹੈਗੇ ਨੇ ਟਰੈਕਟਰ ਬਿਲਕੁਲ ਨੇ ਅਵੇਲੇਬਲ, ਸਭ ਕੁਛ ਮਿਲਦਾ ਏ। ਏਸੀ ਕੈਬਨ ਤੱਕ ਵੀ ਆਪਾਂ ਅਵੇਲੇਬਲ ਕਰਵਾ ਸਕਦੇ ਹਾਂ। ਤੇ ਇਸ ਵਾਰ ਉਹਨਾਂ ਕੋਲ ਖੜ੍ਹਾ ਹੈ 90 HP ਦਾ ਟਾਈਗਰ। ਤੇ ਅਗਲਾ ਕਮੈਂਟ ਹੈਗਾ ਜੀ ਜਗਦੀਸ਼ ਸਿੰਘ 9965, ਬਾਈ ਜੀ ਸਤਿ ਸ੍ਰੀ ਅਕਾਲ, ਤੁਹਾਡੀ ਹਰ ਵੀਡੀਓ ਮੈਂ ਬਹੁਤ ਗੌਰ ਨਾਲ ਦੇਖਦਾ, ਪਰ ਮੈਨੂੰ 2 ਲੱਖ ਜਾਂ 2.5 ਲੱਖ ਤੱਕ ਟਰੈਕਟਰ ਚਾਹੀਦਾ। ਕੋਸ਼ਿਸ਼ ਕਰਿਓ ਇਸ ਦੀ ਰੇਂਜ ਵਿੱਚ 5-7 ਟਰੈਕਟਰ ਦਿਖਾ ਦੇਣਾ ਜੀ। ਵਾਹਿਗੁਰੂ ਜੀ ਸਭ ਦਾ ਭਲਾ ਕਰਨ। ਬਾਕੀ ਵੀਰੇ ਆਪਾਂ ਅੱਗੇ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ, ਪਰ ਆਪਣੇ ਚੈਨਲ 'ਤੇ ਪਿੱਛੇ ਵੀ ਇਹ ਰੇਂਜ ਦੇ ਟਰੈਕਟਰਾਂ ਦੀ ਵੀਡੀਓ ਪਈਆਂ ਨੇ। ਤੇ ਆਪਾਂ ਜਲਦੀ ਜਿਹੜੇ 2 ਲੱਖ ਦੀ ਰੇਂਜ ਦੇ ਵਿੱਚ ਨੇ, ਤੁਹਾਨੂੰ ਕਈ ਟਰੈਕਟਰ ਦੀ ਵੀਡੀਓ ਆਪਣੇ ਚੈਨਲ 'ਤੇ ਦੇਖਣ ਨੂੰ ਮਿਲ ਜੂਗੀ, ਤੁਸੀਂ ਜਾ ਕੇ ਆਪਣਾ ਟਰੈਕਟਰ ਲੈ ਸਕਦੇ ਹੋ। ਅਗਲਾ ਕਮੈਂਟ ਆ ਗਿਆ ਜੀ ਦਿਲਬਾਗ ਸਿੰਘ ਸਰਵਾਰਾ 205, ਡਰਾਈ ਫਿਲਟਰ ਤੇ ਆਈ PTO ਦੇਣਾ ਸੀ। ਬਾਈ ਨੇ ਉਹਦੇ ਪਰ ਕਮੈਂਟ ਕਰਿਆ ਹੋਇਆ ਆਪਣਾ ਫਾਰਮ ਟਰੈਕ 6055। ਵੀਰੇ, ਦੋਨੇ ਚੀਜ਼ਾਂ ਟਰੈਕਟਰ ਦੇ ਵਿੱਚ ਅਵੇਲੇਬਲ ਨੇ, ਡਰਾਈ ਫਿਲਟਰ ਵੀ ਹੈ ਤੇ IPTO, independent PTO ਜਿਹਨੂੰ ਕਹਿ ਦਿੰਦੇ ਆ, ਦੋਹੇ ਚੀਜ਼ਾਂ ਟਰੈਕਟਰ ਦੇ ਵਿੱਚ ਹੈਗੀਆਂ ਨੇ। ਜਿਹੜਾ ਹੁਣ ਆ ਰਿਹਾ ਟਰੈਕਟਰ, ਉਹਦੇ ਵਿੱਚ ਦੋ ਚੀਜ਼ਾਂ ਅਵੇਲੇਬਲ ਨੇ ਤੇ ਹੈਗੇ ਨੇ ਜਿਹਦੇ ਵਿੱਚ। ਤੁਸੀਂ ਸ਼ਾਇਦ ਹੋ ਸਕਦਾ ਵੀਡੀਓ ਗੌਰ ਨਾਲ ਨਾ ਦੇਖੀ ਹੋਵੇ। ਤੇ ਹੁਣ ਤਾਂ ਜਿਹੜੇ ਫਾਰਮ ਟਰੈਕ ਦੇ ਸਾਰੇ ਟਰੈਕਟਰ ਨੇ, ਲਗਭਗ ਸਾਰੇ ਡਰਾਈ ਫਿਲਟਰ ਆ ਰਹੇ ਨੇ ਤੇ IPTO ਵੀ ਲਗਭਗ ਸਾਰੇ ਦੇ ਵਿੱਚ ਆ ਰਿਹਾ ਹੈ। ਮਲਕੀਤ ਸਿੱਧੂ 7337 ਦਾ ਵੀਰ ਦਾ ਅਗਲਾ ਕਮੈਂਟ ਆ, ਵੀਰ ਟਰੈਕਟਰ ਪੁਰਾਣਾ ਕੱਟ ਲੈਂਦੇ ਹੋ? ਵੀਰ ਨੇ ਜਿਹੜਾ ਕਮੈਂਟ ਕਰਿਆ ਤਾਂ ਉਹ ਕਰਿਆ ਤਾਂ ਆਪਣੇ ਓਕੋ ਟਰੈਕਟਰ ਦੇ ਥੱਲੇ ਵੀਡੀਓ ਤੇ। ਹਾਂਜੀ ਵੀਰੇ, ਵੀਰ ਹੋਣੀ ਟਰੈਕਟਰ ਦੇ ਪੁਰਾਣਾ ਕੱਟ ਲੈਂਦੇ ਨੇ ਵਿੱਚ, ਪਰ ਕੱਟਦੇ ਜ਼ਿਆਦਾਤਰ ਉੱਚੇ ਮਾਡਲ ਨੇ, ਬਾਹਲਾ ਥੱਲੇ ਵਾਲਾ ਡਾਊਨ ਮਾਡਲ ਨਹੀਂ ਕੱਟਦੇ ਹੈਗੇ। ਬਾਕੀ ਕੱਟ ਜ਼ਰੂਰ ਲੈਂਦੇ ਨੇ, ਹੋ ਸਕਦਾ ਤੁਹਾਡਾ ਕੱਟ ਉਹ ਵੀ ਕੱਟ ਲੈਣ। ਤੇ ਅਗਲਾ ਕਮੈਂਟ ਆ ਜੀ ਕਮਲ ਸੈਣੀ ਦਾ 2241, Lattar bro big fan. ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤਹਿ ਦਿਲ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ ਵੀ ਤੁਸੀਂ ਆਪਣੇ ਆਪ ਨੂੰ ਮੇਰਾ ਫੈਨ ਦੱਸਿਆ। ਚਲੋ ਆਪਾਂ ਹਾਲੇ ਐਡੇ ਬੜੇ ਇੰਨੇ ਜੋਗੇ ਤਾਂ ਹੋਏ ਨਹੀਂ ਹੈਗੇ ਵੀ ਆਪਣੇ ਫੈਨ ਹੋਣ। ਚਲੋ ਜੇ ਤੁਸੀਂ ਮੈਨੂੰ ਇੰਨੇ ਜੋਗਾ ਸਮਝਦੇ ਹੋ ਤਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ। ਬਸ ਇੱਕਣੇ ਆਪਣੇ ਨਾਲ ਜੁੜੇ ਰਹੋ, ਆਪਾਂ ਨੂੰ ਪਿਆਰ ਹੀ ਕਰਦੇ ਰਹੋ, ਆਪਣੀ ਵੀਡੀਓ ਲਾਈਕ ਕਰਦੇ ਰਹੋ ਤੇ ਆਪਾਂ ਤੁਹਾਡੇ ਲਈ ਐਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਅਗਲਾ ਕਮੈਂਟ ਆ ਗਿਆ ਜੀ ਮਾਡਰਨ ਐਗਰੀਕਲਚਰ 3006। ਇਹ ਵੀਰੇ ਨੇ ਵੀ ਜਿਹੜਾ ਕਮੈਂਟ ਆਪਾਂ ਨੇ ਪਾਈ ਤੀ ਕਮਿਊਨਿਟੀ, ਉਹਦੇ ਥੱਲੇ ਕਰਿਆ ਤਾ ਆਪਣਾ, ਜਿਹੜੀ ਵੀਡੀਓ ਆਪਾਂ ਨੇ ਸਿੱਧੀ ਬਿਜਾਈ ਤੇ ਆਪਾਂ ਕਮਿਊਨਿਟੀ ਪਾਈ ਤੀ, ਵੀਰਾ ਕਹਿੰਦਾ ਵੀ ਖਰਚਾ ਜ਼ਿਆਦਾ ਹੋ ਜਾਂਦਾ। ਨਹੀਂ ਵੀਰੇ, ਐਡਾ ਖਰਚਾ ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ। ਦੇਖੋ ਜੇ ਆਪਾਂ ਨੂੰ ਮੇਰੇ ਹਿਸਾਬ ਨਾਲ ਵੀ 100 ਕੁ ਰੁਪਏ, 200 ਰੁਪਏ ਘੰਟੇ ਤੇ ਸਾਈਡ ਦੇ ਵਿੱਚੋਂ D SLR machine ਮਿਲ ਜਾਂਦੀ ਹੈ। ਬਾਕੀ ਸਪਰੇਅ ਕਰਨੀ ਪੈਂਦੀ ਹੈ। ਜੇਕਰ ਆਪਾਂ ਲਿਆਉਂਦੇ ਹਾਂ ਤਾਂ ਘੰਟੇ ਦੇ ਵਿੱਚ ਕਿੱਲਾ ਆਰਾਮ ਨਾਲ ਬੀਜ ਦਿੰਦੀ ਹੈ ਉਹ, 10 ਕਿੱਲੇ ਆਪਾਂ ਬੀਜ ਸਕਦੇ ਹਾਂ। ਤੁਹਾਨੂੰ ਪਤਾ ਟਰੈਕਟਰ 3-4 ਲੀਟਰ ਤੇਲ ਖਾਂਦਾ ਏ। ਬਾਕੀ ਜੇਕਰ ਆਪਾਂ ਅੱਜ ਕੱਲ੍ਹ ਭਈਏ ਤੋਂ ਲਵਾਉਂਦੇ ਹਾਂ, ਆਪਣੇ ਜਿਹੜੇ ਬਿਹਾਰੀ ਆਪਣੇ ਮਜ਼ਦੂਰ ਨੇ, ਆਪਣੇ ਬਿਹਾਰ ਤੋਂ, MP ਤੋਂ, ਬਾਕੀ ਸਾਰੇ ਸਟੇਟਾਂ ਤੋਂ ਆਉਂਦੇ ਨੇ, ਤਾਂ 4000 ਰੁਪਈਆ ਉਹ ਲੇਬਰ ਦਾ ਲੈ ਜਾਂਦੇ ਨੇ। ਇਸ ਲਈ ਕੋਈ ਬਾਹਲਾ ਜ਼ਿਆਦਾ ਖਰਚਾ ਨਹੀਂ ਪੈਂਦਾ ਹੈਗਾ। ਇੱਕ ਦੋ ਸਪਰੇਅ ਕਰਨੀ ਪੈਂਦੀ ਹੈ ਐਕਸਟਰਾ, ਹੋਰ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ। ਤੇ ਬਾਕੀ ਜਿਹੜੀ ਇਹਦੇ ਵਿੱਚ ਆਪਾਂ ਨੂੰ ਜਿਹੜੀ ਲੇਬਰ ਦੀ ਕਾਸਟ ਕਟਿੰਗ ਹੁੰਦੀ ਹੈ, ਉਹ ਵੀ ਆਪਾਂ ਨੂੰ ਬਚਦੀ ਹੈ, ਕਿਉਂਕਿ ਲੇਬਰ ਘੱਟ ਲੱਗਦੀ ਹੈ। ਇਸ ਲਈ ਐਡਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਮੇਰਾ ਭਰਾ। ਬਾਕੀ ਹੋ ਸਕਦਾ ਤੁਸੀਂ ਕਦੇ ਬੀਜੀ ਹੋਵੇ, ਤੁਹਾਨੂੰ ਜ਼ਿਆਦਾ ਖਰਚਾ ਕਰਤਿਆ ਹੋਵੇ, ਪਰ ਐਡਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ।
ਤੇ ਅਗਲਾ ਕਮੈਂਟ ਆ ਗਿਆ ਸੁਖ ਗਿੱਲ ਬਾਈ ਦਾ 1270। ਇਹ ਵੀਰ ਨੇ ਆਪਣਾ, ਆਪਾਂ ਨੇ ਵੀਡੀਓ ਪਾਈ ਹੋਈ ਸੀ ਫਾਰਮ ਟਰੈਕ 60 3 ਸਪੀਡ ਤੇ ਬਾਈ ਨੇ ਕਰਵਾਇਆ ਹੋਇਆ ਤਾਂ। ਵੀਰ ਨੇ ਕਮੈਂਟ ਕਰਿਆ, ਕਹਿੰਦਾ ਬਾਈ ਕਿੱਥੋਂ ਲਵਾਇਆ ਗੇਅਰ? ਵੀਰੇ ਉਰੇ ਆਪਣੇ ਨਾਭੇ ਦੇ ਵਿੱਚ ਜਨੌਦਾ ਕਲਾਂ ਪਿੰਡ ਪੈਂਦਾ ਹੈ, ਉੱਥੇ ਲੱਡੂ ਨੀ ਮਿਸਤਰੀ ਨੇ, ਉਹ ਲਗਭਗ 25 ਤੋਂ 30 ਹਜ਼ਾਰ ਰੁਪਏ ਦੇ ਵਿੱਚ ਜਿਹੜਾ ਗੇਅਰ ਆ ਉਹ ਲਾ ਦਿੰਦੇ ਨੇ, ਜਿਹਦੇ ਵਿੱਚ ਉਹ ਕੋਈ ਟਰੈਕਟਰ ਦੇ ਵਿੱਚ ਵੈਲਡ ਨਹੀਂ ਕਰਦੇ, ਕੋਈ ਸੁਰਾਖ ਨਹੀਂ ਕੱਢਦੇ, ਵਧੀਆ ਸਾਫ਼ ਸੁਥਰੀ ਫਿਟਿੰਗ ਆ, ਉਹ ਤੁਸੀਂ ਆਪਣਾ ਲਵਾ ਸਕਦੇ ਹੋ। ਅਗਲਾ ਕਮੈਂਟ ਆ ਗਿਆ ਜੀ ਭੰਗੂ ਬਾਈ 13। ਬਾਈ ਨੇ ਕਮੈਂਟ ਕਰਿਆ, ਕਹਿੰਦਾ ਡਿਮਾਂਡ ਜ਼ਿਆਦਾ 7501 ਦੀ ਇਸ ਵਾਰ, ਪਰ 126 ਵਰਗਾ ਕੋਈ ਬੀਜ ਨਹੀਂ। ਜੁਲਾਈ ਦੇ ਪਹਿਲੇ ਹਫ਼ਤੇ ਤੋਂ ਲੱਗਿਆ ਹੋਵੇ ਤਾਂ 35 ਤੱਕ ਆਰਾਮ ਨਾਲ ਨਿਕਲਦਾ ਹੈ। ਬਾਕੀ ਦੇਖੋ ਵੀਰੇ, ਐਤਕੀ ਕਾਫੀ ਲਾ ਰਹੇ ਨੇ 26 ਤੇ ਜ਼ਿਆਦਾਤਰ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ ਲਾਉਣਗੇ। ਪਿੱਛੇ ਜ਼ਰੂਰ 35 ਤੋਂ 40 ਤੱਕ ਗਈ ਹੈ। ਦੇਖੋ, ਜੇ ਐਤਕੀ ਵੀ ਝਾੜ ਦੇਵੇ ਤਾਂ ਚੰਗੀ ਗੱਲ ਆ, ਵਧੀਆ। ਬਾਕੀ ਹਾਂਜੀ, ਝਾੜ ਪਿੱਛੇ ਦਿੱਤਾ ਹੈ। ਬਾਕੀ ਚਲੋ ਆਪਾਂ ਗਾਹਾਂ ਨੂੰ ਦੇਖਦੇ ਹਾਂ ਵੀ ਕੀ ਕਹਿੰਦਾ। ਤੇ ਹਾਲ ਆ ਗਿਆ ਜੀ ਹਰਵਿੰਦਰ ਸਿੰਘ ਬਾਈ ਦਾ ਕਮੈਂਟ ਆ, 2018 ਮੈਸੀ ਦਾ ਰੇਟ 490 ਕਿੰਨਾ ਮੰਗੀ ਜਾਂਦੇ ਆ, ਟਰੈਕਟਰ ਦੀ ਸੋਹ ਲਾ ਕੇ ਰੱਖਦੇ ਆ ਇਸ ਗੱਲ, ਹੋਰ ਕੋਈ ਟਰੈਕਟਰ ਲੋਕਲ ਕੋਈ ਨਹੀਂ, ਸਾਰੇ ਟਰੈਕਟਰ ਦੂਰੋਂ ਲਿਆਂਦੇ, ਮਾਡਲ ਦੇ ਹਿਸਾਬ ਨਾਲ ਵਿਕਣੇ ਹੀ ਆ। ਨਹੀਂ ਵੀਰੇ, ਤੁਸੀਂ ਆਪਣੇ ਕੋਈ ਕੁੱਕੂ ਵੀਰਾਂ ਤੇ ਕਰਿਆ ਤਾ, ਸਾਰੇ ਟਰੈਕਟਰ ਲੋਕਲ ਨੰਬਰ ਨੇ, ਕੋਈ ਬਾਹਰਲਾ ਟਰੈਕਟਰ ਨਹੀਂ ਹੈਗਾ, ਬਿਲਕੁਲ ਜੈਨੂਅਨ ਟਰੈਕਟਰ ਨੇ, ਸੋਹਾਂ ਵੀ ਨਾਲ ਦੀਆਂ ਹੁੰਦੀਆਂ ਨੇ, ਸਭ ਕੁਛ ਨਾਲ ਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਤੁਸੀਂ ਜਾ ਕੇ ਆਪਣਾ ਦੇਖ ਕੇ ਚੈੱਕ ਕਰ ਸਕਦੇ ਹੋ। ਤੇ ਅਗਲਾ ਆ ਗਿਆ ਜੀ ਸੁਮਿਤ ਕੁਮਾਰ, ਫਾਈਨੈਂਸ ਫੈਸਿਲਿਟੀ ਹੈ ਕਿਆ? ਹਾਂਜੀ ਬਾਈ ਜੀ, ਟਰੈਕਟਰ ਫਾਈਨੈਂਸ ਕਰ ਦਿੰਦੇ ਨੇ ਬਾਈ ਹੋਣੀ ਬਿਲਕੁਲ। ਤੁਸੀਂ ਆਪਣਾ ਆ ਕੇ ਆਪਣਾ ਟਰੈਕਟਰ ਜਿਹੜਾ ਫਾਈਨੈਂਸ ਕਰਵਾ ਸਕਦੇ ਹੋ। ਬਸ ਤੁਹਾਡਾ ਜਿਹੜਾ ਸਿਬਲ ਆ ਉਹ ਵਧੀਆ ਹੋਣਾ ਚਾਹੀਦਾ। ਜੇਕਰ ਬੈਂਕ ਤੁਹਾਨੂੰ ਲੋਨ ਦਿੰਦੀ ਹੈ ਤਾਂ ਤੁਹਾਡਾ ਜਿਹੜਾ ਟਰੈਕਟਰ ਫਾਈਨੈਂਸ ਹੋ ਜਾਊਗਾ। ਤੇ ਅਗਲਾ ਆ ਗਿਆ ਜੀ ਆਕਾਸ਼ ਗੌਰ 73 ਨਾ 5387, महाराष्ट्र में डिलीवर होगा क्या?
ਦੇਖੋ ਵੀਰੇ, ਟਰੈਕਟਰ ਤਾਂ ਆਲ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਲਿਜਾ ਸਕਦੇ ਹੋ, ਪਰ ਗੱਲ ਇਹ ਆ ਵੀ ਤੁਹਾਨੂੰ ਖਰਚਾ ਜਿਹੜਾ ਉਹਦਾ ਏ ਉਹ ਤੁਹਾਡੇ ਪਰ ਪੈਣਾ ਏ। ਡੀਲਰ ਉਹਦਾ ਖਰਚਾ ਨਹੀਂ ਚੱਕੂਗਾ, ਕਿਉਂਕਿ ਜੇ ਡੀਲਰ ਤੋਂ ਮਹਾਰਾਸ਼ਟਰ ਦੇ ਵਿੱਚ ਡਿਲੀਵਰ ਕਰਾਉਂਦਾ ਹੈ ਤਾਂ ਲਗਭਗ 50,000 ਤੋਂ ਲੈ ਕੇ ਲੱਖ ਰੁਪਈਆ ਇਹਦਾ ਖਰਚਾ ਆ ਜਾਣਾ ਹੈ। ਕੋਈ ਜੇ ਡੀਲਰ ਇੰਨਾ ਖਰਚਾ ਕਰੂਗਾ ਤਾਂ ਉਹਨੂੰ ਵੈਸੇ ਕੁਛ ਨਹੀਂ ਬਚਣਾ ਹੈਗਾ। ਖਰਚਾ ਤੁਹਾਡੇ 'ਤੇ ਪਊਗਾ। ਟਰੈਕਟਰ ਚਾਹੇ ਜਿੱਥੇ ਮਰਜ਼ੀ ਲੈ ਜਾਓ, ਪਹੁੰਚ ਜੂਗਾ, ਕੋਈ ਚੱਕਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਅਗਲਾ ਕਮੈਂਟ ਹੈਗਾ ਜੀ ਲਵ ਪੰਜਾਬ ਬਾਈ, ਕਹਿੰਦਾ ਮਗਾਰਡ ਵੀ ਨੋਵੋ 605 ਵਾਲੇ ਲਾ ਦਿੰਦੇ ਹਨ, ਮੈਨੂੰ ਇਹ ਟਰੈਕਟਰ ਪਿੱਛੋਂ ਸੋਹਣਾ ਨਹੀਂ ਲੱਗਦਾ। ਇੱਕ ਇਹਨਾਂ ਨੇ ਬੋਨਟ ਸਿੰਗਲ ਪੀਸ ਤਾਂ ਰੱਖਿਆ, ਪਰ ਪਿੱਛੋਂ ਖੁੱਲ੍ਹਦਾ ਕਰਤਾ। ਹਾਂਜੀ ਵੀਰੇ, ਇਹ ਗੱਲ ਸਹੀ ਹੈ ਵੀ ਜਿਹੜਾ ਆਪਣਾ ਜੋਵੋ ਦਾ ਜਿਹੜਾ ਬੋਨਟ ਪਿੱਛੋਂ ਖੁੱਲ੍ਹਦਾ, ਅੱਗੋਂ ਖੁੱਲ੍ਹਣਾ ਚਾਹੀਦਾ ਤਾ। ਬਾਕੀ ਚਲੋ ਇਹ ਜਿਹੜੀ ਗੱਲ ਸੋਹਦੀ ਹੈ ਹੁਣ ਪਿੱਛੋਂ ਦੇਖਣ ਨੂੰ, ਬਾਕੀ ਉਹ ਚਲੋ ਆਪਣੇ ਆਪਣੇ ਬੰਦੇ ਦੀ ਚੋਇਸ ਹੁੰਦੀ ਹੈ ਦੇਖਣ ਦੇ ਵਿੱਚ, ਕਿਸੇ ਨੂੰ ਕਿਵੇਂ ਦਾ ਵਧੀਆ ਲੱਗਦਾ, ਕਿਸੇ ਨੂੰ ਕਿਵੇਂ ਦਾ ਵਧੀਆ ਲੱਗਦਾ। ਬਾਕੀ ਬੋਨਟ ਵਾਲੀ ਗੱਲ ਤੁਹਾਡੀ ਬਿਲਕੁਲ ਸਹੀ ਹੈ, ਇਹਦੇ ਨਾਲ ਮੈਂ ਸਹਿਮਤ ਹਾਂ। ਅਗਲਾ ਕਮੈਂਟ ਆ ਗਿਆ ਜੀ ਸਵਰਾਜ 855 ਟਰੈਕਟਰਸ, ਵੀਰ ਜੇਸੀਬੀ ਵਾਲੀ ਵੀਡੀਓ ਇੱਕ ਦੋ ਹੋਰ ਬਣਾਓ, ਬਣਾ ਦਿਓ। ਹਾਂਜੀ ਵੀਰੇ, ਜਲਦੀ ਉਹ ਤੁਹਾਨੂੰ ਜੇਸੀਬੀ ਵਾਲੀ ਵੀਡੀਓ ਮਿਲਣਗੀਆਂ। ਫਿਲਹਾਲ ਆਪਾਂ ਝੋਨੇ ਦੇ ਸੀਜ਼ਨ ਦੇ ਵਿੱਚ ਥੋੜ੍ਹੇ ਜਿਹੇ ਵਿਅਸਤ ਹਾਂ। ਜਲਦੀ ਤੁਹਾਨੂੰ ਆਪਾਂ ਆਪਣੇ ਚੈਨਲ 'ਤੇ ਜੇਸੀਬੀ ਵਾਲੀ ਵੀਡੀਓ ਹੋਰ ਆਪਾਂ ਲਿਆਵਾਂਗੇ। ਬਾਕੀ ਹਾਂਜੀ ਵੀਰੋ, ਇਹ ਸੀ ਕਮੈਂਟ ਜਿਹੜੇ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ। ਬਾਕੀ ਆਪਾਂ ਨੇ ਸਾਰੇ ਭਰਾਵਾਂ ਦੇ ਜਿਹੜੇ ਨਾਮ ਨੇ ਤੇ ਉੱਪਰ ਕਮੈਂਟ ਨੇ ਚਲਾਏ ਨੇ। ਹਰ ਮਹੀਨੇ ਆਪਾਂ ਹਰ ਮੰਥ ਇੱਕ ਵੀਡੀਓ ਆਪਾਂ ਲੈ ਕੇ ਆਇਆ ਕਰਾਂਗੇ, ਇਸ ਲਈ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤਾਂ ਕਿ ਅਗਲੀ ਵੀਡੀਓ 'ਚ ਤੁਹਾਡਾ ਵੀ ਜਿਹੜਾ ਨਾਮ ਆ ਆਪਾਂ ਬੋਲੀਏ। ਬਾਕੀ ਜਦ ਕਮੈਂਟ ਜ਼ਿਆਦਾ ਆਉਣਗੇ, ਆਪਾਂ 10 ਦਿਨ ਬਾਅਦ ਵੀਡੀਓ ਕਰ ਦਾਂਗੇ ਸ਼ੁਰੂ। ਬਾਕੀ ਫਿਲਹਾਲ ਲਈ ਇਹ ਤੇ ਆਪਣੇ ਕਮੈਂਟ ਜਿਨ੍ਹਾਂ ਦੇ ਆਪਾਂ ਜਵਾਬ ਦਿੱਤੇ। ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਦੇਖ ਰਹੇ ਹੋ ਫੇਸਬੁੱਕ ਪੇਜ ਤੇ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰ ਲਿਓ, ਉੱਥੇ ਵੀ ਆਪਾਂ ਵਧੀਆ ਵਧੀਆ ਅਪਡੇਟ ਦਿੰਦੇ ਰਹਿਣੇ ਆ। ਬਾਕੀ ਵੀਡੀਓ ਨੂੰ ਲਾਈਕ ਐਂਡ ਕਮੈਂਟ। ਧੰਨਵਾਦ ਜੀ।